ਲੋ ਵੀ ਆਹ ਦੇਖ ਲਓ, ਕਰ ਲਓ ਚੈੱਕ ਯਾਰ ਕੰਮ। ਆਹ ਚੈੱਕ ਕਰ ਲਓ ਪਹਿਲਾਂ, ਦੱਸ ਦਿਆਂ ਤੁਹਾਨੂੰ। ਆਹ ਨਹਿਰ ਦੇਖ ਲਈ ਤੁਸੀਂ ਬਈ, ਨਹਿਰ 'ਚ ਪਾਣੀ ਦਾ ਵਹਾਅ ਦੇਖ ਲਿਆ ਵੀ ਕਿਉਂ ਦਿਖਾ ਰਹੇ ਆ। ਆਹ ਦੇਖ ਲਓ, ਇੱਧਰਲੇ ਪਾਸੇ ਦੋਸਤੋ ਮੈਂ ਖੜਾ ਫੂਲੇ ਵਾਲੇ ਪੁਲ ਤੇ। ਫੂਲੇ ਵਾਲਾ ਪੁਲ ਜਿਹੜਾ ਬਾਘੇ ਪੁਰਾਣੇ ਦੇ ਨਾਲ ਆ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਆਉਂਦਾ ਇਹ। ਵੀਡੀਓ ਦਿਖਾਉਣ ਦਾ ਮਕਸਦ ਵੀ ਤੁਹਾਨੂੰ ਦੱਸ ਦਿੰਦਾ, ਅੱਜ 29 ਤਰੀਕ ਨੂੰ, 29 ਅਗਸਤ 2025 ਨੂੰ ਵੀਡੀਓ ਬਣਾ ਰਹੇ ਆ। ਇੱਧਰਲੇ ਪਾਸੇ ਮੇਰੇ ਆ ਗਿਆ ਬਾਘਾ ਪੁਰਾਣਾ, ਇੱਧਰਲੇ ਪਾਸੇ ਦੋਸਤੋ ਆ ਗਿਆ ਨਿਹਾਲੇ ਵਾਲਾ, ਜਿਹੜਾ ਨਵਾਂ ਪੁਲ ਬਣਿਆ ਰੋਡ, ਇਹਦੇ ਉੱਪਰ ਖੜੇ ਆ। ਇੱਕ ਪਾਸੇ ਦੋਸਤੋ ਵੀ ਪੰਜਾਬ ਦੇ ਨਾਲ ਕੋਈ ਨਹੀਂ ਖੜਦਾ, ਪਾਣੀਆਂ ਤੇ ਹੱਕ ਪੰਜਾਬ ਦਾ ਨਹੀਂ ਹੁੰਦਾ ਉਦੋਂ ਦੂਜੀਆਂ ਸਟੇਟਾਂ ਦਾ ਹੁੰਦਾ, ਤੇ ਜਦੋਂ ਕਹਿੰਦੇ ਵੀ ਪੰਜਾਬ ਡੁੱਬਦਾ ਉਦੋਂ ਪਾਣੀ ਲੈਣਾ ਨਹੀਂ। ਇੱਕ ਪਾਸੇ ਹੜ੍ਹ ਆਏ ਪਿਆ, ਦਰਿਆ ਟੁੱਟੇ ਪਿਆ, ਤੇ ਨਹਿਰਾਂ 'ਚ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ? ਜਾਂ ਕੋਈ ਟੁੱਟਿਆ ਹੋਇਆ ਜਾਂ ਕੀ ਕਾਰਨ ਆ? ਤੁਸੀਂ ਨੋਟ ਕਰ ਲਓ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਕਿਨਾਰੇ ਤੁਸੀਂ ਚੈੱਕ ਕਰ ਲਓ, ਪਹਿਲਾਂ ਪਾਣੀ ਨਹਿਰ ਦਾ ਕਿੱਥੋਂ ਤੱਕ ਜਾਂਦਾ ਸੀ ਫੁੱਲ, ਕੱਲ ਤਾਂ ਦੋਸਤੋ ਏਦੂੰ ਵੀ ਘੱਟ ਸੀਗਾ। ਤੇ ਅੱਜ ਤੁਸੀਂ ਪਾਣੀ ਦਾ ਵਹਾਅ ਦੇਖ ਲਓ, ਪਾਣੀ ਕਿੰਨਾ ਕੁ ਤੁਹਾਨੂੰ ਲੈਵਲ ਨਹਿਰ 'ਚ ਦਿਸਦਾ ਤੇ ਤੋਰੇ ਤੋਂ ਤੁਹਾਨੂੰ ਪਤਾ ਲੱਗ ਜਾਣਾ ਕੀ ਕਾਰਨ ਹੋ ਸਕਦਾ। ਵੀ ਇਹਦੇ 'ਚ ਹੁਣ ਆਪਾਂ ਕਿਹਦੀ ਗਲਤੀ ਕੱਢੀਏ, ਸਰਕਾਰ ਦੀ ਗਲਤੀ ਕੱਢੀਏ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ, ਪਰ ਇਹ ਮਾੜਾ ਮੇਰੇ ਵਿਚਾਰ ਇਹੀ ਆ ਕਿ ਮੰਨ ਕੇ ਚੱਲੋ ਜੇ ਪਾਣੀ ਮੰਨ ਕੇ ਚੱਲੋ ਨਹਿਰਾਂ ਨੂੰ ਛੱਡਿਆ ਜਾਵੇ, ਜਿਹੜੀਆਂ ਡਰੇਨਾਂ ਜਾਂ ਸੇਮਾਂ ਉਹਨਾਂ ਨੂੰ ਸਾਫ਼ ਕਰਕੇ ਹੜ੍ਹਾਂ ਦਾ ਪਾਣੀ ਉਧਰ ਕੰਟਰੋਲ ਕੀਤਾ ਜਾਵੇ ਡੂੰਘੇ ਥਾਵਾਂ ਤੇ, ਤਾਂ ਕਿ ਜਿਹੜੇ ਆਪਣੇ ਕਿਸਾਨ ਭਰਾ ਉਹਨਾਂ ਦਾ ਝੋਨਾ ਖਰਾਬ ਹੋ ਰਿਹਾ ਜਾਂ ਕਿਸੇ ਦੇ ਪਸ਼ੂ ਹੋਰ ਘਰ-ਬਾਰ ਸਾਰਾ ਕੁਝ ਖਰਾਬ ਹੋ ਰਿਹਾ ਹੈਗਾ। ਇੱਧਰਲੇ ਪਾਸੇ ਦੀ ਵੀ ਚੈੱਕ ਕਰ ਦਿੰਦਾ, ਜਿੱਧਰਲੇ ਪਾਸੋਂ ਪਾਣੀ ਆਉਂਦਾ ਹੈਗਾ, ਇੱਧਰ ਦੀ ਸਪੀਡ ਚੈੱਕ ਕਰ ਲਓ। ਮਾੜਾ ਜਿਹਾ ਮੈਨੂੰ ਦੱਸ ਦਿਓ ਕਮੈਂਟ ਕਰਕੇ ਵੀ ਕੀ ਕਾਰਨ ਹੋ ਸਕਦਾ ਇਹਦਾ ਵੀ, ਜਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਵੱਧ ਤੋਂ ਵੱਧ ਪਤਾ ਲੱਗ ਜੇ ਵੀ ਕੀ ਕਾਰਨ ਹੈ ਇਹਦਾ, ਕਿਹੜੀ ਗੱਲ ਤੋਂ ਨਹਿਰਾਂ ਵਿੱਚ ਪਾਣੀ ਛੱਡਿਆ ਨਹੀਂ ਜਾ ਰਿਹਾ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਪਾਣੀ ਆਮ ਆ, ਵਾਧੂ ਆ, ਵੀ ਫਲੱਡ ਗੇਟ ਖੋਲ੍ਹਤੇ, ਭਾਖੜਾ ਡੈਮ ਦੇ ਖੋਲ੍ਹਤੇ, ਤਰਨ ਤਾਰਨ ਦਾ ਇਲਾਕਾ ਹੋ ਗਿਆ। ਜਿਵੇਂ ਥੋੜੇ ਦਿਨ ਪਹਿਲਾਂ ਵੀਡੀਓ ਕਵਰ ਕਰੀ ਸੀਗੀ ਉੱਥੋਂ ਹਰੀਕੇ ਹੈੱਡ ਤੋਂ, ਕਿੰਨਾ ਪਾਣੀ ਦਾ ਵਹਾਅ ਤੇਜ਼ ਸੀਗਾ, ਹਰੀਕੇ ਹੈੱਡ ਦੀ ਖੋਲ੍ਹਤੇ। ਜਿਹੜੇ ਹੜ੍ਹਾਂ ਵਾਲੇ ਜਿਹੜੇ ਗੇਟ ਖੋਲ੍ਹੇ ਗਏ, ਫਲੱਡ ਗੇਟ ਸਾਰੇ ਓਪਨ ਕਰਤੇ, ਪਰ ਇੱਧਰਲੇ ਪਾਸੇ ਦੀ ਵੀ ਤੁਸੀਂ ਚੈੱਕ ਕਰ ਲਓ, ਪਾਣੀ ਕਿੰਨਾ ਕੁ ਤੇਜ਼ ਆ ਰਿਹਾ ਹੈਗਾ। ਦੋਸਤੋ, ਆਹ ਜਿਹੜੀ ਨਹਿਰ ਹੈ, ਇੱਥੇ ਮੇਰਾ ਆਮ ਰੂਟੀਨ 'ਚ ਚੱਕਰ ਵੱਜਦਾ ਹੀ ਰਹਿੰਦਾ ਹੈਗਾ। ਉਦੋਂ ਮੈਂ ਦੇਖਦਾ ਇਹਦਾ ਵਹਾਅ ਆਮ ਤੇਜ਼ ਹੁੰਦਾ, ਜਦੋਂ ਬਿਨਾਂ ਹੜ੍ਹਾਂ ਤੋਂ ਕਈ ਵਾਰ ਚਲੋ ਖਾਲੀ ਵੀ ਹੁੰਦੀ ਹੈ, ਸੁੱਕੀ ਵੀ ਹੁੰਦੀ ਹੈ ਨਹਿਰ, ਤੇ ਪਰ ਹੁਣ ਜਦੋਂ ਪਾਣੀ ਇਹ 'ਚ ਆ ਸਕਦਾ, ਪਾਣੀ ਕਿਉਂ ਨਹੀਂ ਆ ਰਿਹਾ ਹੈਗਾ, ਕੀ ਕਾਰਨ ਆ? ਬਾਕੀ ਮੈਂ ਕਹਿੰਦਾ ਵੀ ਮੈਂ ਕੋਈ ਬਾਹਲੀ ਰਿਸਰਚ ਨਹੀਂ ਕਰੀ, ਮੇਰਾ ਇਹੀ ਸਵਾਲ ਆ ਵੀ ਪਾਣੀ ਕਿਉਂ ਨਹੀਂ ਆ ਰਿਹਾ। ਜੇ ਕਿਸੇ ਨੂੰ ਪਤਾ ਵੀ ਪਾਣੀ ਛੱਡਿਆ ਨਹੀਂ ਜਾ ਰਿਹਾ ਜਾਂ ਕੋਈ ਹੋਰ ਕਾਰਨ ਆ ਵੀ ਇਹਦਾ ਕੋਈ ਲਿੰਕ ਹੈ ਨਹੀਂ ਗਾ ਇਸ ਨਹਿਰ ਦਾ, ਪਾਣੀ ਇਸ ਨਹਿਰ ਦੁਆਰਾ ਕੰਟਰੋਲ ਨਹੀਂ ਕੀਤਾ ਜਾ ਸਕਦਾ, ਮਾੜਾ ਜਿਹਾ ਤੁਸੀਂ ਦੱਸਿਓ ਜ਼ਰੂਰ। ਕਿਨਾਰਿਆਂ ਤੋਂ ਤੁਸੀਂ ਫੇਰ ਚੈੱਕ ਕਰ ਲਓ, ਇੱਕ ਪਾਸੇ ਹੜ੍ਹ ਆਏ ਵੇ, ਫਲੱਡ ਆਏ ਵੇ ਤੇ ਇੱਧਰਲੇ ਪਾਸੇ ਪਾਣੀ ਖਾਲੀ ਆ। ਪਰ ਜੇ ਇਸ ਨਹਿਰ 'ਚ ਪਾਣੀ ਨਹੀਂ ਕੀਤਾ ਜਾ ਸਕਦਾ, ਆਸੇ-ਪਾਸੇ ਆਪਣੇ ਪੰਜਾਬ 'ਚ ਇੰਨੀਆਂ ਡਰੇਨਾਂ, ਸੇਮਾਂ ਬਣੀਆਂ ਹੋਈਆਂ, ਉਹਨਾਂ ਦੀ ਸਫਾਈ ਹੋਵੇ ਮੌਕੇ ਤੇ। ਮੰਨ ਕੇ ਚਲੋ ਕੋਈ ਹੜ੍ਹ ਵਰਗੀ ਆਫਤ ਆਉਂਦੀ ਆਪਣੇ ਪੰਜਾਬ ਤੇ, ਪੰਜਾਬ ਦੇ ਨਾਲ ਕੋਈ ਖੜਦਾ ਤਾਂ ਹੈ ਨਹੀਂਗਾ, ਤੇ ਉਦੋਂ ਇਹਨਾਂ ਡਰੇਨਾਂ ਜਾਂ ਸੇਮਾਂ ਦੇ ਵਿੱਚ ਪਾਣੀ ਪਾਇਆ ਜਾ ਸਕਦਾ ਹੈਗਾ। ਹੁਣ ਕਿੰਨੀਆਂ ਵੀਡੀਓ ਵਾਇਰਲ ਹੁੰਦੀਆਂ, ਜਿਹੜੀਆਂ ਵੀਡੀਓ ਆਪਾਂ ਦੇਖਦੇ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਬੱਚੇ ਤੱਕ ਨਹੀਂ ਸੇਫ। ਖਾਸ ਕਰਕੇ ਮੇਰੀ ਇਹ ਅਪੀਲ ਰਹੂਗੀ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਵੀ ਕਿਸੇ ਉੱਚੀ ਜਗ੍ਹਾ ਜਾਂ ਆਪਣੇ ਰਿਸ਼ਤੇਦਾਰੀ 'ਚ ਇੱਧਰਲੇ ਆਸੇ-ਪਾਸੇ ਹੋ ਜਾਓ। ਤੇ ਖਾਸ ਕਰਕੇ ਵੀ ਜਿਵੇਂ ਹੁਣ ਬੇਜ਼ਬਾਨਾਂ ਦਾ ਕੀ ਕਸੂਰ ਆ? ਪਿੱਛੇ ਜੇ ਮੈਂ ਵੀਡੀਓ ਦੇਖੀ, ਦੇਖ ਕੇ ਬੜਾ ਮਨ ਦੁਖੀ ਹੋਇਆ ਵੀ ਬੇਜ਼ਬਾਨ ਆ ਜਿਹੜੇ, ਕਾਫੀ ਨੁਕਸਾਨ ਹੋਇਆ ਪਸ਼ੂਆਂ ਦਾ, ਮੱਝਾਂ ਦਾ। ਤੇ ਬਾਕੀ ਤੁਸੀਂ ਦੱਸੋ ਕੀ ਕਾਰਨ ਹੋ ਸਕਦਾ ਯਾਰ, ਇੱਕ ਪਾਸੇ ਨਹਿਰ ਪਾਣੀ ਨਹੀਂ ਆਉਂਦਾ ਤੇ ਦੂਜੇ ਪਾਸੇ ਫਲੱਡ ਆਏ ਪਏ ਆ। ਕੀ ਗੱਲ ਬਣੀ ਯਾਰ?